ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਵੀਰੇ। ਬਾਈ
ਸਰਵਰ ਨੂੰ
ਬਾਈ ਜੀ ਇੱਧਰ ਬੋਲੋ।
ਬਰਾੜ, ਬਰਾੜ,
ਅਗਲਾ ਪੇਮੈਂਟ ਭਰੀ ਜਾਂਦਾ ਯਾਰ, ਤੁਸੀਂ ਲਾਇਸੈਂਸ ਨਹੀਂ ਵਾਪਸ।
ਬਰਾੜ, ਇੱਕ ਮਿੰਟ ਚੁੱਪ ਕਰ ਬਾਈ।
ਕਿੱਥੇ ਹੋਇਆ ਇਹ ਯਾਰ ਬਾਈ ਗੱਲ ਇਹ?
ਸਾਡੀ ਗਲੀ ਦਾ ਸੀਟ ਬੈਲਟ ਤੋਂ ਬਿਨਾਂ ਚਲਾਨ ਹੋ ਗਿਆ।
ਹੁਣ ਦੇ ਹਜ਼ਾਰ ਰੁਪਿਆ ਕੱਢ ਯਾਰ, ਇੱਕ ਮਿੰਟ ਖੜ ਜਾ, ਲਾਇਸੈਂਸ ਹੁਣੇ ਲੈਣੇ ਆ।
ਇੱਕ ਮਿੰਟ,
ਆਹ ਦੇ ਹਜ਼ਾਰ ਰੁਪਿਆ।
ਤੁਹਾਨੂੰ ਪਰਚੀ ਮਿਲ ਜੂ, ਅਸੀਂ ਆਪ ਤਾਂ ਆਹੀ ਗੱਲ
ਯਾਰ ਪਰਚੀ ਅਸੀਂ ਤੈਨੂੰ ਤੈਥੋਂ ਬਾਈ
ਦਾ ਨਹੀਂ ਹੈਗਾ, ਸਾਡਾ ਬੈਲਟ ਕਰਕੇ ਚਲਾਨ ਹੋਇਆ। ਅਸੀਂ ਇੱਕ ਆਈ ਟਵੰਟੀ ਰਖਾਈ ਵੀ ਇਹਦੇ ਵੀ ਨਹੀਂ ਬੈਲਟ ਲੱਗੀ, ਠੀਕ ਹੈ, ਉਹਦੇ ਵੀ ਨਹੀਂ ਬੈਲਟ ਲੱਗੀ ਸੀ। ਉਹਨੇ ਫੋਨ ਤੇ ਗੱਲ ਕਰਾਈ, ਉਹਨੂੰ ਲੰਘਾਤਾ। ਉਹ ਬਾਈ ਗਲਤ ਦੇਖੋ
ਨਹੀਂ ਸਰ, ਬੈਲਟ ਨਾ ਲਾਉਣੀ ਕਿਤੇ ਨਾ ਕਿਤੇ ਗਲਤ ਹੈ ਕਿ ਨਹੀਂ ਜੀ?
ਬਾਈ।
ਹੈਲੋ, ਮੇਰੀ ਮੰਨਦਾ ਯਾਰ, ਹਜ਼ਾਰ ਰੁਪਿਆ ਦੇ ਇਹਨੂੰ।
ਚਲਾਨ ਦਾ ਕੋਈ ਦਲੀਲ ਸਹੀ ਦੇਵੋ ਯਾਰ।
ਹਰ ਜੀ ਹਜ਼ਾਰ ਰੁਪਿਆ ਦੇ ਇਹਨੂੰ, ਇਹ ਭਾਲ ਲਾਇਸੈਂਸ ਹੁਣੇ ਲੈਣੇ ਆ। ਹਜ਼ਾਰ ਰੁਪਿਆ ਕੱਢ ਯਾਰ, ਮੈਂ ਦੇ ਦਿੰਦਾ।
ਆਏ ਆ ਇੱਕ ਗਲਤੀ ਓਏ, ਇਹਨਾਂ ਨੇ ਕਿਹੜਾ ਜੇਲ੍ਹ ਚ ਪਾਉਣੇ ਆ? ਸਰਕਾਰੀ ਮੁਲਾਜ਼ਮ ਖਾਤੇ 'ਚ ਪੈਸੇ ਜਮ੍ਹਾਂ ਹੋਣੇ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਓਹੋ, ਜਿਵੇਂ ਤੂੰ ਕਹਿਣਾ ਉਵੇਂ ਕਰ ਦਿੰਦੇ, ਜਿਵੇਂ ਤੂੰ ਕਹਿਣਾ ਉਵੇਂ ਕਰ।
ਇੱਥੋਂ ਭੱਜੇ ਨਹੀਂ
ਬਾਈ ਜੀ ਮਾੜਾ ਸਾਈਡ ਸਾਈਡ।
ਵੀਰੇ ਮੈਂ ਪੰਦਰਾਂ ਮਿੰਟ ਤੇਰੇ ਹਾੜੇ ਕੱਢੇ ਆ।
ਪਰ ਆ ਜਿਹੜਾ ਪਬਲਿਕ ਪਰੇਸ਼ਾਨ ਹੋ ਰਹੀ ਆ।
ਓਏ, ਪਬਲਿਕ ਪਰੇਸ਼ਾਨ ਕੋਈ ਨਹੀਂ ਹੁੰਦੀ, ਆਪਣੇ ਵਿਹਲੜ ਹੈ ਇਹ।
ਤੁਸੀਂ
ਸੁਖਬੀਰ ਬਾਦਲ ਨੂੰ ਵਿਹਲੇ ਆ ਇਹ, ਪੂਰਾ ਕਿਤੇ ਖੜੇ ਆ ਇਹ।
ਵਾਹ।
ਨਹੀਂ ਨਹੀਂ, ਪਰਚੀ ਦੀ ਚੱਲ ਛੱਡ ਬਾਪਾ, ਗੋਲੀ ਮਾਰ, ਗੋਲੀ ਮਾਰ ਪਰਚੀ।
ਇਹ ਆਪਦਾ ਜਾ ਕੇ ਕੰਮ ਕਰਨ, ਆਪਾਂ ਚਾਰ ਫੁੱਟ ਇੱਥੇ ਅੰਦਰ ਇੱਥੇ ਰਹਿ ਲਈਏ। ਇੱਧਰ ਆ ਓਏ, ਮੇਰੀ ਗੱਲ ਸੁਣ, ਉਰੇ ਆ।
ਨਹੀਂ ਨਹੀਂ, ਨਹੀਂ ਲੈਣੀ, ਨਹੀਂ ਲੈਣੀ, ਨਹੀਂ ਲੈਣੀ।
ਸਰਕਾਰੀ ਕੰਮ 'ਚ ਦਖਲ ਨਹੀਂ ਦੇਈ ਜਾਂਦੇ। ਇੱਧਰ ਆ ਜਾ ਤੂੰ, ਆਪਾਂ ਲੈਣਾ।
ਆ ਲੈ ਬਸ ਬਾਈ।
ਇਹ ਕੀ ਮਤਲਬ ਕੱਲ ਨੂੰ ਰਸੀਦ ਮਿਲੂਗੀ?
ਹੈ ਪਤਾ ਨਾ ਹੁਣ ਹੁਣ ਰਸੀਦ ਨਹੀਂ ਨਿਕਲਦੀ ਵੀਰੇ, ਤੂੰ ਛੱਡਿਆ ਨਹੀਂ।
ਲੈ ਹਾਂ,
ਜੇ ਤੈਨੂੰ ਰਿਕਵੈਸਟ, ਇੱਕ ਮਿੰਟ ਰਾਜਨ, ਜੇ ਜੇ ਤੈਨੂੰ ਰਿਕਵੈਸਟ ਨਹੀਂ ਕੀਤੀ ਤਾਂ ਤੂੰ ਦੱਸ ਦੇ। ਜੇ ਜੇ ਤੈਨੂੰ ਰਿਕਵੈਸਟ ਨਹੀਂ ਕੀਤੀ ਤਾਂ ਹੁਣ ਦੱਸ ਦੋ
ਤੇ ਚਲਾਨ ਕੱਟਿਆ ਤਾਂ ਪਰਚੀ ਤਾਂ ਦੇ ਬਈ ਯਾਰ, ਪਰਚੀ ਤਾਂ ਦੇ।
ਫਿਰ। ਚੱਲ ਕੋਈ ਨਹੀਂ, ਤੁਹਾਡਾ ਹੱਕ ਸੀ ਚਲਾਨ ਕੱਟਣਾ, ਸਾਡਾ ਹੱਕ ਹੈ ਪਰਚੀ ਲੈਣਾ, ਸਾਨੂੰ ਪਰਚੀ।
ਸਾਨੂੰ ਪਰਚੀ ਨਹੀਂ ਕਿਹਾਗਾ ਕਿਹੜੇ ਨੇ ਕੀ।
ਇੱਕ ਮਿੰਟ, ਇੱਕ ਮਿੰਟ ਖੜ ਜਾ, ਇੱਕ ਮਿੰਟ ਖੜ ਜਾ,
ਹੁਣ ਸਪੀਕਰ ਤੇ ਵੀ ਲਾਇਆ, ਦੱਸ ਨਹੀਂ ਲਾਇਆ ਤਾਂ ਰਿਕਾਰਡਿੰਗ ਕਢਾ ਲਾ।
ਇੱਕ ਮਿੰਟ ਖੜ ਜਾ, ਇੱਕ ਮਿੰਟ ਖੜ ਜਾ। ਆਪਾਂ ਜਿਹਨੂੰ ਫੋਨ ਲਾਇਆ ਸੀ, ਆਪਾਂ ਉਹਨੂੰ ਫੋਨ ਲਾ ਕੇ ਪੁੱਛਦੇ ਲਾਊਡ ਸਪੀਕਰ ਤੇ ਵੀ ਭਾਈ ਮੈਂ ਜਦੋਂ ਗੱਲ ਕਰਾਉਣ ਲੱਗੇ ਸੀ, ਸਾਹਮਣੇ ਪੁਲਿਸ ਵਾਲੇ ਨੇ ਕੀ ਕਿਹਾ ਵੀਰੇ?
ਹਾਂ, ਬੋਲੇ ਨਹੀਂ, ਸਾਇਲੈਂਟ ਰਹੇ।
ਫਿਰ ਉਹਦਾ ਕੀ ਮਤਲਬ ਹੈ?
ਸਪੀਕਰ ਤੇ ਲੱਗਿਆ ਵਾ। ਜਦੋਂ ਪਹਿਲੀ ਵਾਰੀ ਤਾਂ ਹੀ ਕਿਹਾ ਸੀਗਾ ਵੀ ਗੱਲ ਨਹੀਂ ਕਰਨੀ ਗੀ, ਬੋਲੇ ਹੀ ਨਹੀਂ।
ਫੋਨ ਸਪੀਕਰ ਤੇ ਸੀ, ਫੋਨ ਤੇ ਤੁਸੀਂ ਬੋਲੇ ਨਹੀਂ, ਤਾਂ ਇਹਦਾ ਮਤਲਬ ਕੀ ਹੋਇਆ? ਮੈਂ ਸਪੀਕਰ ਤੇ ਤੈਨੂੰ ਕਹੀ ਨਾ ਹੈਲੋ ਹੈਲੋ ਹੈਲੋ, ਤੂੰ ਮੂਹਰੋਂ ਬੋਲਦਾ ਨਹੀਂ, ਇਹਦਾ ਕੀ ਮਤਲਬ ਹੋਇਆ?
ਚਲ ਪਰਚੀ ਦਾ ਦੇ, ਚਲਾਨ ਤਾਂ ਕੱਟਤਾ, ਘੰਟਾ ਹੋ ਗਿਆ।
ਹਾਂਜੀ ਬਾਈ ਜੀ।
ਲੋਕਲ ਤੁਹਾਨੂੰ ਦਿਸੀ ਜਾਂਦਾ ਟ੍ਰੈਫਿਕ ਕਿੰਨਾ ਹੈ?
ਹਾਂਜੀ, ਦੇਖੀ ਜਾਂਦਾ ਜੀ ਹੋਰ।
ਅਸੀਂ ਮਾਲ ਰੋਡ ਤੇ ਸਾਰੇ ਤੇ ਪੰਜਾਹ ਵਾਰੀ ਖੜਨਾ ਹੈ ਜੀ, ਸੀਟ ਬੈਲਟ ਲੱਗੂਗੀ? ਤੁਸੀਂ ਦੱਸੋ। ਮੈਨੂੰ ਇਹਨਾਂ ਨੇ ਗਾਂਧੀ ਕੇ ਬਾਹਰ ਮੂਹਰੇ ਰੋਕ ਲਿਆ, ਮੈਨੂੰ ਕਹਿੰਦੇ ਤੁਹਾਡੀ ਗੱਡੀ ਦੇ ਕਾਗਜ਼ ਦਿਖਾਓ। ਮੇਰੀ ਗੱਡੀ ਦੇ ਕਾਗਜ਼ ਸਾਰੇ ਪੂਰੇ ਨਿਕਲ ਗਏ। ਉਦੋਂ ਬਾਅਦ ਕਹਿੰਦੇ ਸੀਟ ਬੈਲਟ ਦਾ ਚਲਾਨ ਕਟਾ ਲਓ। ਚਲੋ ਇਹਦੇ ਕੱਟ ਦਾ ਆਪਾਂ ਕਟਾ ਲਿਆ। ਉਦੋਂ ਬਾਅਦ ਪੰਜਾਹ ਬੰਦੇ ਇਹਨਾਂ ਨੇ ਫੋਨ ਕਰਕੇ ਆਪਦੀ ਲਿਆ ਜਣ ਲੰਘਾ ਤੇ। ਮੇਰਾ ਕੀ ਕਸੂਰ ਆ ਬਾਈ? ਮੈਂ ਦੇਣਾ ਕਿਸੇ ਦਾ ਕੁਛ?
ਜਾਂ ਤਾਂ ਸਾਰਿਆਂ ਦਾ ਚਲਾਨ ਕੱਟੋ।
ਸਾਰੇ ਦੇ ਚਲਾਨ ਕੱਟੋ ਜੀ, ਕੋਲੇ ਖੜੇ ਆ।
ਇੱਕ ਨੇ ਫੋਨ ਕਰਕੇ ਲੰਘਾਤਾ ਤੇ ਉਹਦਾ ਤਾਂ ਲੰਘਾਤਾ ਤੇ ਘੰਟਾ ਹੋ ਗਿਆ ਪਰਚੀ ਨਿਕਲਦੀ ਇਹੋ ਜਿਹੀ ਇਹਨਾਂ ਕੋਲ ਮਸ਼ੀਨਾਂ, ਘੰਟਾ ਹੋ ਗਿਆ ਸਾਨੂੰ ਖੜਿਆਂ ਨੂੰ, ਮਸ਼ੀਨ ਨਹੀਂ ਚੱਲਦੀ, ਪੈਸੇ ਵੀ ਦੇਤੇ।
ਮੈਂ ਮਸ਼ੀਨ ਮੈਂ ਚਲਾਨ ਕਟਾ ਲਿਆ, ਹੁਣ ਇਹਨਾਂ ਦੀ ਮਸ਼ੀਨ ਦੀ ਨੀ ਚੱਲਦੀ।
ਤੁਸੀਂ ਮਸ਼ੀਨ ਚੈੱਕ ਕਰੋ ਮਾੜੀ ਜੀ।
ਦੋ ਘੰਟੇ ਹੋ ਗਏ ਮੈਂ ਪਰਚੀ ਲੈਣ ਕੰਨੀ ਉਹ ਖੜਾ।
ਘੰਟਾ ਹੋ ਗਿਆ ਚਲਾਨ ਨਹੀਂ ਕੱਟਿਆ ਗਿਆ। ਇਹੋ ਜਿਹੀ ਪੁਲਿਸ ਆ, ਇਹੋ ਜਿਹੇ ਚਲਾਨ ਕੱਟਣਗੇ ਜਿਹਨਾਂ ਤੋਂ ਪਰਚੀ ਤਾਂ ਨਿਕਲਦੀ ਨਹੀਂ ਗੀ। ਘੰਟਾ ਹੋ ਗਿਆ।
ਮੈਡਮ, ਜਿਹੜਾ ਹੁਣ ਇਹ ਝਗੜਾ ਹੋ ਕੇ ਹਟਿਆ ਹੈਗਾ ਕਿਸੇ ਕਾਰ ਚਾਲਕ ਨਾਲ, ਕੀ ਰੌਲਾ ਸੀ ਉਹ ਜੀ?
ਕੋਈ ਰੌਲਾ ਨਹੀਂ ਜੀ, ਅਸੀਂ ਨਾਕਾ ਲਾਇਆ ਹੋਇਆ ਇੱਥੇ ਬੱਸ ਅੱਡੇ ਦੇ ਕੋਲੇ, ਗੋਨਿਆਣਾ ਮੰਡੀ।
ਹਾਂਜੀ।
ਉਹਦੇ ਵਿੱਚ ਸੀਟ ਬੈਲਟ ਵਗੈਰਾ ਨਹੀਂ ਲੱਗੀ ਸੀ ਜੀ, ਉਹਦੇ ਸੰਬੰਧ ਦੇ ਵਿੱਚ ਉਹਨੂੰ ਰੋਕਿਆ ਸੀ ਤਾਂ ਉਹਨੂੰ ਹਦਾਇਤ ਕੀਤੀ ਸੀ ਤੇ ਕੋਈ ਐਸੀ ਗੱਲ ਨਹੀਂ, ਅਸੀਂ ਚਲਾਨ ਕੱਟਿਆ ਜੀ ਉਹਦਾ।
ਮੈਮ, ਇੱਕ ਸਿਆਸੀ ਲੋਕ ਵਿੱਚ ਦਖਲਅੰਦਾਜ਼ੀ ਕਰਦੇ ਨਜ਼ਰ ਆਏ ਹੈਗੇ, ਤੁਹਾਡੀ ਪੁਲਿਸ ਨੇ ਫਿਰ ਵੀ ਚਲਾਨ ਕੱਟਿਆ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਨਹੀਂ ਜੀ, ਜੋ ਸਾਡੀ ਡਿਊਟੀ ਹੈ ਅਸੀਂ ਉਹ ਕੀਤੀ ਹੈ ਜੀ, ਜੋ ਸਹੀ ਹੈ ਅਸੀਂ ਸਹੀ ਕੀਤਾ ਬਿਲਕੁਲ।